ਆਓ ਜੀ, ਜੀ ਆਇਆਂ ਨੂੰ। ਆਪਾਂ ਆਮ ਸੁਣਦੇ ਆ ਲੋੜ ਕਾਢ ਦੀ ਮਾਂ ਹੁੰਦੀ ਆ, ਤੇ ਮੈਂ ਹੈਗਾ ਰਾਜਸਥਾਨ ਦੇ ਵਿੱਚ। ਕਈ ਬੰਦੇ ਕਹਿੰਦੇ ਵੀ ਰਾਜਸਥਾਨ ਦੇ ਵਿੱਚ ਪਾਣੀ ਦੀ ਪੂਰਤੀ ਕਿਵੇਂ ਹੁੰਦੀ ਆ, ਪਾਣੀ ਆਉਂਦਾ ਕਿਵੇਂ ਆ, ਪਾਣੀ ਹੈ ਨਹੀਂਗਾ ਇੱਥੇ। ਲਓ ਜੀ, ਕਿਵੇਂ ਲੱਗਦਾ ਪਾਣੀ, ਜ਼ਰੂਰ ਇੱਕ ਤੁਸੀਂ ਨੋਟ ਕਰਕੇ ਜਾਇਓ, ਵੀਡੀਓ ਦੇਖ ਕੇ ਜਾਇਓ ਸਾਰੀ। ਮੈਂ ਹੈਗਾ ਰਾਜਸਥਾਨ ਦੇ ਸ਼ਹਿਰ ਕਰਨਪੁਰ ਦੇ ਵਿੱਚ, ਤੇ ਇਹ ਹੈਗੀ ਆ ਜੀ ਕਰਨਪੁਰ ਤੋਂ ਜਾਂਦੀ ਆ ਜੀ ਇਹ ਧਨੂਰ ਨੂੰ ਸੜਕ। ਤੇ ਇੱਥੇ ਇਹਨਾਂ ਨੇ ਡਿੱਗੀ ਲਾਈ ਹੋਈ ਆ ਤੇ ਪਾਣੀ ਦੇਖੋ, ਇਹ ਚਾਰ ਚੁਫੇਰੇ ਪਾਣੀ ਖੜਾ। ਇੱਕ ਤਾਂ ਇਹ ਡਿੱਗੀ ਲੱਗੀ ਹੋਈ ਆ, ਇੱਕ ਉਹ ਪਰਲੇ ਪਾਸੇ ਲੱਗੀ ਹੋਈ ਆ। ਤੇ ਇਹਨਾਂ ਨੇ ਆ ਸਾਰੇ ਮੁਰੱਬੇ ਨੂੰ, ਕਹਿਣ ਦਾ ਮਤਲਬ ਆ ਵੀ ਪਾਣੀ ਦੀ ਵਰਤੋਂ ਦਾ ਤਰੀਕਾ ਦੇਖੋ, ਡਰਿਪ ਸਿਸਟਮ ਲਾਇਆ ਹੋਇਆ ਬੰਦਿਆਂ ਦਾ, ਬਈ ਥੋੜਾ ਜਿਹਾ ਪਾਣੀ ਪਾਇਆ, ਥੋੜਾ ਜਿਹਾ ਛੱਡਿਆ ਤੇ ਕੰਮ ਚਲਾ ਲਿਆ। ਇਹ ਰਾਜਸਥਾਨ ਦਾ ਏਰੀਆ ਜੀ, ਕਰਨਪੁਰ ਸ਼ਹਿਰ ਦੇ ਵਿੱਚ ਮੈਂ ਖੜਾ ਥੇੜੀ ਦੇ ਵਿੱਚ। ਤੇ ਡਿੱਗੀ ਆਹ ਤਾਜ਼ੀ ਲੱਗੀ ਆ ਮੇਰੇ ਖਿਆਲ ਦੇ ਵਿੱਚ ਆ ਇਸੇ ਸਾਲ ਦੇ ਅੰਦਰ ਅੰਦਰ ਦੋਨੇ, ਪਰਲੀ ਡਿੱਗੀ ਇੱਕ ਉਹ ਪਰੇ ਦੀਂਹਦੀ ਉਸ ਨੇ, ਉਹ ਪਰੇ ਡਿੱਗੀ ਇੱਕ, ਇੱਕ ਆਹ ਡਿੱਗੀ। ਤੇ ਸਭ ਤੋਂ ਵਧੀਆ ਗੱਲ ਇਹਨੇ ਕੀਤੀ ਆ, ਮੈਨੂੰ ਜਿਹੜੀ ਚੰਗੀ ਲੱਗੀ ਵੀ ਸੜਕ ਚੱਲਦੀ ਆ ਨਾਲ, ਬੱਚੇ ਵੀ ਆਉਂਦੇ ਜਾਂਦੇ ਹੋਣਗੇ। ਤੇ ਉਹਦਾ ਨੁਕਸਾਨ ਆ ਵੀ ਆਹ ਬੰਦਾ ਉਤਰਦਾ ਤੇ ਗਰਮੀ ਦਾ ਮਾਰਿਆ ਛਾਲ ਮਾਰਦਾ ਵਿੱਚ। ਇਹਨਾਂ ਨੇ ਬਾੜ ਕੀਤੀ ਹੋਈ ਆ, ਸਭ ਤੋਂ ਵਧੀਆ ਗੱਲ ਤਾਂ ਮੈਨੂੰ ਇਹ ਲੱਗੀ ਇਹਨਾਂ ਦੀ, ਇਹ ਪ੍ਰਸ਼ੰਸਾ ਕਰਨੀ ਚਾਹੀਦੀ ਆ। Good, very good, very good. ਵੀ ਇੱਥੇ ਬੱਚਾ ਜਾਂ ਕੋਈ ਸਿਆਣਾ ਬੰਦਾ ਛਾਲ ਮਾਰੂ, ਨੁਕਸਾਨ ਹੋਊਗਾ। ਮੈਂ ਵੀ ਹੋ ਸਕਦਾ ਵੀ ਗਰਮੀ ਦਾ ਮਾਰਿਆ ਸੀ ਤੇ ਛਾਲ ਮਾਰ ਜਾਂਦਾ, ਕਿਉਂਕਿ ਠੰਡਾ ਪਾਣੀ ਆਨੰਦ ਹੈ। ਤੇ ਪਾਣੀ ਦੇਖੋ ਜੀ, ਇਹ ਆਪਣਾ ਹਿਮਾਚਲ ਦੇ ਪਾਣੀ ਆ ਤੇ ਆਨੰਦ ਹੈ ਜੀ। ਗੁਰੂ ਰਾਮਦਾਸ ਜੀ ਸਾਰੇ ਆਪਣੇ ਆਪ ਹੀ ਵਰਤ ਜਾਂਦੇ ਆ। ਤੇ ਨਾਲ ਇੱਧਰ ਸੂਆ ਜਾਂਦਾ, ਇਹ ਖਾਲੀ ਆ ਮੇਰੇ ਖਿਆਲ 'ਚ ਇਸ ਟਾਈਮ। ਤੇ ਆਹ ਖੜਾ ਆਪਣਾ ਝੋਟਾ। ਲਓ ਜੀ, ਇਹ ਸੂਆ ਆਉਂਦਾ ਜੀ, ਐਚ ਨਹਿਰ ਦਾ ਸੂਆ ਜੀ। ਇਹ ਥੋੜਾ ਜਿਹਾ ਪਾਣੀ ਹੁਣ ਕਾਲ ਹੀ ਤੁਰਿਆ ਆਉਂਦਾ ਕੱਲਾ। ਇਹ ਐਚ ਨਹਿਰ ਦਾ ਸੂਆ। ਤੇ ਉਹ ਪਰੇ ਤੁਹਾਨੂੰ ਦੀਂਹਦੀ ਉਹ ਹਰੇ ਬਾਈ ਸਾਰੀ, ਤੇ ਉਹ ਰੇਲ ਦੀ ਪਟੜੀ ਆ ਸਾਹਮਣੇ। ਕਰਨਪੁਰ ਸ਼ਹਿਰ ਦੇ ਮੈਂ ਬਾਹਰ ਬਾਹਰ ਖੜਾ। ਤੇ ਕਿਹੜਾ ਕਿਹੜਾ ਕਰਨਪੁਰ ਥੇੜੀ ਤੋਂ, ਗੰਗਾ ਨਗਰ ਸ਼ਹਿਰ ਤੋਂ ਦੇਖ ਰਿਹਾ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ, ਫੋਲੋ ਵੀ ਕਰਿਓ। ਇਹੋ ਜਿਹੇ ਵੀਡੀਓ ਆਪਾਂ ਲਿਆਉਂਦੇ ਰਹਿੰਦੇ ਆ, ਕਿਉਂਕਿ ਆਪਣੇ ਮਨੋਰੰਜਨ ਦਾ ਸਾਧਨ ਨਹੀਂਗਾ ਜੀ ਇਹ, ਇਹ ਆਪਣੇ ਕਾਰੋਬਾਰ ਦਾ ਸਾਧਨ ਆ ਜੀ ਇਹ। ਇਹ ਆਉਂਦਾ ਜੀ ਸ਼ਹਿਰ ਜਦੋਂ ਆਪਾਂ ਆਉਂਦੇ ਆ ਕਰਨਪੁਰ ਲੰਘਣ ਤੋਂ ਬਾਅਦ। ਆ ਦੋ ਡਿੱਗੀਆਂ ਨੇ ਮੇਰਾ ਮਨ ਬਹੁਤ ਖਿੱਚਿਆ। ਵੀ ਸਭ ਤੋਂ ਵੱਡੀ ਗੱਲ ਹੈ ਵੀ ਸੇਫਟੀ ਦਾ ਧਿਆਨ ਰੱਖਿਆ ਬੰਦਿਆਂ ਨੇ, ਵੀ ਤਾਰਬੰਦੀ ਨਾਲ ਦੀ ਨਾਲ ਹੀ ਕਰਤੀ ਵੀ ਬੰਦਾ ਕੋਈ ਗਲਤ ਨਾ ਕਰ ਸਕੇ। ਧੰਨ ਗੁਰੂ ਰਾਮਦਾਸ ਕਿਰਪਾ ਰੱਖਣ। ਚੰਗੀ ਲੱਗੀ ਤਾਂ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਜੀ, ਸ਼ੁਕਰੀਆ।